ਅਕਾਲੀ ਦਲ ਆਪਣੀ ਸਮੀਖਿਆਵਾਂ ਦਾ ਦੌਰ ਚਲਾ ਰਿਹਾ। ਚਰਚਾਵਾਂ ਧਾਮੀ ਸਾਹਿਬ ਤੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੀਆਂ ਮੁਲਾਕਾਤ ਦੀਆਂ ਵੀ ਹੋਣ ਲੱਗੀਆਂ। ਨਜ਼ਰਾਂ ਜਥੇਦਾਰ ਗਿਆਨੀ ਰਘਬੀਰ ਸਿੰਘ ਤੇ ਵੀ ਨੇ ਕਿ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਕਦੋਂ। ਪਰ ਅਕਾਲੀ ਦਲ ਕਹਿੰਦਾ ਅਸੀਂ ਆਪਣਾ ਕੰਮ ਨਿਬੇੜ ਲਿਆ ਜੀ, ਸਾਡੇ ਕੋਲ ਤਾਂ ਭਰਤੀ ਮੁਹਿੰਮ ਦੀ ਲਾਈਨ ਲੱਗੀ ਪਈ ਹੈ ਜੀ, ਅਸੀਂ ਸਮਾਂ ਵੀ ਵਧਾਇਆ ਸੀ ਜੀ, ਸਾਰਾ ਕੁਝ ਸੀ, ਪਰਚੀਆਂ ਵੀ ਵਧਾਉਣੀਆਂ ਪਈਆਂ ਜੀ, ਪਰ ਭਰਤੀ ਹੋ ਗਈ ਜੀ, ਹੁਣ ਅਸੀਂ ਆਪਣੇ ਡੈਲੀਗੇਟ ਚੁਣਨੇ ਆ, ਜ਼ਿਲ੍ਹਾ ਡੈਲੀਗੇਟ, ਫਿਰ ਸਟੇਟ ਡੈਲੀਗੇਟ, ਫਿਰ ਪ੍ਰਧਾਨ। ਸੋ ਹੁਣ ਜੇ ਅੱਜ ਦੇ ਦਿਨ ਤੱਕ ਪਰਚੀਆਂ ਵਸੂਲੀ ਚੱਲੀ ਆ, ਹੈ ਨਾ, ਉਹ ਕਾਰਵਾਈ ਇਸ ਤਰ੍ਹਾਂ ਪੈ ਰਹੀ ਆ ਅੱਗੇ, ਤਾਂ ਫਿਰ ਇਹਦਾ ਮਤਲਬ ਇੱਕ ਤਰੀਕ ਨੂੰ, ਚੜ੍ਹਦੀ ਇੱਕ ਨੂੰ, ਭਲਕੇ ਨੂੰ ਨਵਾਂ ਪ੍ਰਧਾਨ ਨਹੀਂ ਬਣਨਾ। ਇਹਦਾ ਇਸ਼ਾਰਾ ਦਲਜੀਤ ਸਿੰਘ ਚੀਮਾ ਹੋਰੀਂ ਪ੍ਰੈਸ ਕਾਨਫਰੰਸ ਕਰ ਚੁੱਕੇ ਨੇ ਕਿ ਅਸੀਂ ਹੁਣ ਇਸ ਸਮੀਖਿਆ ਤੋਂ ਬਾਅਦ, ਅੱਜ ਵਾਲੀ ਸਮੀਖਿਆ ਵੀ ਹੋ ਗਈ, ਹੁਣ ਇਸ ਦੇ ਵਿੱਚੋਂ ਫਿਰ ਡੈਲੀਗੇਟ ਚੁਣੇ ਜਾਣਗੇ। ਸੋ ਡੈਲੀਗੇਟਾਂ ਦੇ ਹਵਾਲੇ ਨਾਲ ਫਿਰ ਸਟੇਟ ਡੈਲੀਗੇਟ ਚੁਣੇ ਜਾਣਗੇ, ਫਿਰ ਉਹ ਆਪਣਾ ਪ੍ਰਧਾਨ ਚੁਣਨਗੇ। ਸੋ ਇਸ ਲਈ ਇਸ ਪ੍ਰਕਿਰਿਆ ਨੂੰ ਹਫ਼ਤਾ ਦਸ ਦਿਨ ਵੀ ਲੱਗ ਸਕਦੇ ਆ, ਤੇ ਜੇ ਨਿਬੇੜਨ ਤੇ ਆਏ ਅਗਲੇ ਫਿਰ ਦੋ ਤਿੰਨ ਦਿਨਾਂ 'ਚ ਵੀ ਨਿਬੇੜ ਦੇਣਗੇ। ਜਿਵੇਂ ਆ ਭਰਤੀ ਮੈਂ ਮਹੀਨੇ 'ਚ ਨਿਬੇੜਤੀ, ਜਿਹਨੂੰ ਤਿੰਨ ਤਿੰਨ ਚਾਰ ਚਾਰ ਮਹੀਨੇ ਲੱਗਦੇ ਆ। ਹਾਂ।